ਹਾਂਜੀ ਮੈਮ, ਹੁਣ ਕੀ ਕਰਨ ਲੱਗੇ?
ਚਾਹ ਧਰੀ, ਨੀਂਦਾਂ ਨੂੰਦਾਂ ਲਾਹ ਕੇ ਹੁਣ ਸੁਸਤੀ ਪਈ ਸੀ।
ਸਹੀ ਗੱਲ ਏ, ਜਦੋਂ ਸੁੱਤੇ ਉੱਠੀਏ ਉਦੋਂ ਇੱਕ ਵਾਰੀ ਅੱਖਾਂ ਹੋਰ ਜਿਹੀਆਂ ਲੱਗਦੀਆਂ ਨਾ।
ਇੱਕ ਵਾਰੀ ਲੱਗਦਾ ਹੈ ਜਿਵੇਂ
ਸਹੀ ਗੱਲ ਆ। ਹੁਣ ਆਪਾਂ ਪੈਟਰੋਲ ਸੁੱਟੀਏ ਅੰਦਰ।
ਸੁੱਜੀਆਂ ਸੁੱਜੀਆਂ ਜਿਹੀਆਂ। ਅੱਜ ਮੈਨੂੰ ਲੱਗਦਾ ਪਤਾ ਨਹੀਂ ਕੰਮ ਕੁੰਮ ਹੀ ਨਹੀਂ ਕੋਈ ਹੈਗਾ, ਵਿਹਲੇ ਵਿਹਲੇ।
ਵਿਹਲੇ ਵਿਹਲੇ ਜੇ ਲੱਗਦੇ ਆ ਨਾ। ਅੱਜ ਟਾਈਮ ਨਾਲ ਫ੍ਰੀ ਵੀ ਹੋ ਗਏ ਸੀ, ਤਾਂ ਵੀ ਕੁਛ ਇੱਕ ਦਿਨ ਵੱਡੇ ਆ ਹੁਣ।
ਫੋਨ ਵੀ ਵੇਖ ਲਿਆ ਹੈ।
ਨੀਂਦ ਵੀ ਪੂਰੀ ਕਰ ਲਈ।
ਹੁਣ ਬਸ ਚਾਹ ਚੁ ਪੀ ਕੇ ਫਿਰ ਸ਼ਾਮਾਂ ਦੀ ਰੋਟੀ ਪਾਣੀ ਚ ਲੱਗ ਜਾਂਗੇ।
ਹਾਂਜੀ, ਸਹੀ ਗੱਲ ਏ। ਕੀ ਸੋਚਿਆ ਫਿਰ ਅੱਜ ਤੁਸੀਂ ਸ਼ਾਮਾਂ ਨੂੰ ਕੀ ਬਣਾਉਣਾ?
ਟਿੰਡੇ, ਕੱਲ ਟਿੰਡੇ ਲੈ ਕੇ ਆਏ ਸੀ।
ਟਿੰਡੇ ਬਣਾਉਣੇ, ਟਿੰਡੇ।
टिंडे का घाटा लाएंगे।
ਫਿਰ
उसको पकाएंगे।
ਸਹੀ ਗੱਲ।
खाएंगे।
ਸਹੀ ਗੱਲ ਹੈ, ਸਹੀ ਗੱਲ ਹੈ। ਤੁਸੀਂ ਮੈਮ ਕੀ ਕੱਢਦੇ ਪਏ ਇਹਦੇ ਵਿੱਚੋਂ? ਖਾਣ ਵਾਲੀ ਚੀਜ਼ੀ?
ਚੀਜ਼ੀ ਕੱਢਦੀ ਪਈ, ਖਾਣੀ ਤੂੰ ਵੀ?
ਹਾਂਜੀ।
ਕੌੜੀ ਚੀਜ਼ੀ ਕਹਿੰਦੇ ਇਹਨੂੰ।
ਸਹੀ ਗੱਲ ਹੈ, ਗੰਨੇ ਬੜੇ ਕੌੜੇ ਹੁੰਦੇ ਨਾ। ਆ ਕਾਲੰਕ ਜੀ ਕਦੋਂ ਲੱਗੀ ਹੁੰਦੀ ਨਾ ਵਿੱਚ ਗੰਨਿਆਂ ਦੇ?
ਪਤਾ।
ਮੈਨੂੰ ਪਤਾ ਹੀ ਸੀ ਇਹਨੇ ਛੱਡਣੀ ਹੈ ਇੱਕ।
ਮੇਰੇ ਹੱਥ 'ਚ ਕੈਮਰਾ ਤੇ ਇਹਨੂੰ ਮੌਕਾ ਮਿਲ ਗਿਆ।
ਸਹੀ ਗੱਲ ਹੈ। ਟਿੰਡੇ ਬਣ ਰਹੇ ਅੱਜ।
ਟਿੰਡੇ, ਟਿੰਡੇ। ਆ ਜਾਓ, ਤੁਸੀਂ ਵੀ ਖਾ ਲਓ।
ਹਾਂਜੀ, ਖਾਵਾਂਗੇ।
ਗਰਮੀਆਂ ਦੀ ਸੁਗਾਤ।
ਸਹੀ ਗੱਲ ਹੈ। ਗਰਮੀਆਂ 'ਚ ਐਵੇਂ ਦੀਆਂ ਹੀ ਸਬਜ਼ੀਆਂ ਹੁੰਦੀਆਂ, ਕੱਦੂ, ਕਰੇਲੇ, ਟਿੰਡੇ।
ਉਹੀ ਤਾਂ ਗੱਲ ਅੱਗੇ ਉਦੋਂ ਜਗਸਿਰ ਕਹਿੰਦਾ ਸਿਆਲ 'ਚ ਸਾਗ ਖਾ ਖਾ ਕੇ ਹਰੇ ਹੋ ਜਾਈਦਾ ਤੇ ਗਰਮੀਆਂ
'ਚ ਟਿੰਡੇ, ਟਿੰਡੇ ਕੱਦੂ।
ਟਿੰਡੇ, ਸਹੀ ਗੱਲ ਹੈ।
ਸਿਆਲ ਫਿਰ ਵੀ ਠੀਕ ਹੈ।
ਸਿਆਲ 'ਚ ਆਪਸ਼ਨਾਂ ਜ਼ਿਆਦਾ ਹੁੰਦੀਆਂ ਨਾ।
ਗਰਮੀ ਦਾ ਕੰਮ ਹੀ ਸਾਰਾ ਬੋਰਿੰਗ ਹੈ।
ਹਾਂ, ਗਰਮੀ 'ਚ ਇਹਨੂੰ ਨਹਾਉਣਾ ਵੀ ਨਹੀਂ ਪੈਂਦਾ। ਸਰਦੀ 'ਚ ਸੱਚ।
ਸਰਦੀ 'ਚ ਨਹਾਉਣਾ ਨਹੀਂ ਪੈਂਦਾ, ਗਰਮੀ 'ਚ
ਗਰਮੀ 'ਚ ਤਾਂ ਰੋਜ਼ ਨਹਾਉਣਾ।
ਉਹੀ ਤਾਂ ਗੱਲ।
ਦੋ ਦੋ ਟਾਈਮ ਨਹਾਉਣਾ ਪੈਂਦਾ।
ਪਾਣੀ ਵੇਸਟ ਹੁੰਦਾ।
ਧੁੱਪ ਕਿੰਨੀ ਨਿਕਲ ਆਈ।
ਨਿਕਲ ਆਈ ਬਾਹਰ ਕਿੰਨੀ ਧੁੱਪ।
ਮੈਂ ਤਾਂ ਰਾਤ ਦੇ ਸਾਥ ਨਹੀਂ ਸਮਝ ਲੱਗਦੀ।
ਆਹ ਵੇ ਡੇਜ਼ੀ ਬੈਠੀ ਹੋਈ ਏ। ਡੇਜ਼ੀ ਆ ਪੂਛ ਹਿਲਾਉਂਦੀ ਜੇ, ਵੇਖੋ, ਪਤਾ ਲੱਗ ਜਾਂਦਾ ਇਹਨੂੰ ਆਵਾਜ਼। ਵਾਹ, ਠੰਡੀ ਠੰਡੀ ਹਵਾ। ਧੁੱਪ ਤਾਂ ਅੱਜ ਨਿਕਲੀ ਹੋਈ ਏ ਬਾਹਰ, ਪਰ ਹਵਾ ਬੜੀ ਠੰਡੀ ਠੰਡੀ ਏ। ਆਹ ਗੱਡੀ ਕਿੰਦੀ ਏ? ਵੇਖੋ, ਤੁਹਾਨੂੰ ਤਾਂ ਪੱਤਿਆਂ ਤੋਂ ਹੀ ਪਤਾ ਲੱਗ ਜਾਂਦਾ ਹੋਣਾ ਹੈ ਕਿ ਹਵਾ ਕਿੰਨੀ ਚੱਲ ਰਹੀ ਹੈ। ਹੈਲੋ YouTube family, ਅੱਜ ਅਸੀਂ ਕਰਨ ਜਾ ਰਹੇ ਹਾਂ CTM। ਦੇਖੋ, ਸਾਡੀ ਡੇਲੀ ਦੀ ਸਕਿਨ ਕੇਅਰ। ਇੱਕ ਦੀਦੀ ਨੇ ਵਿੱਚ ਕਮੈਂਟ ਕੀਤਾ ਸੀ, ਕਹਿੰਦੇ ਸੀ ਕਿ ਤੁਸੀਂ ਆਪਣੀ ਡੇਲੀ ਦੀ ਸਕਿਨ ਕੇਅਰ ਬਾਰੇ ਦੱਸੋ।
ਤੇ
ਕਾਫੀ ਟਾਈਮ ਹੋ ਗਿਆ ਆਪਾਂ ਕਦੇ ਸਕਿਨ ਰੂਟੀਨ ਆਪਾਂ ਵੀ ਫੋਲੋ ਨਹੀਂ ਕਰ ਰਹੇ।
ਹਾਂਜੀ।
ਤੇ ਉਹਨਾਂ ਦੇ ਕਮੈਂਟ ਨੇ ਸਾਨੂੰ ਵੀ ਥੋੜੀ ਜਿਹੀ ਸੁੱਤੀ ਆਤਮਾ ਜਗਾਤੀ।
ਹਾਂਜੀ, ਸਹੀ ਗੱਲ ਏ।
ਸਕਿਨ ਮੇਰੀ ਇੰਨੀ ਜ਼ਿਆਦਾ ਡੈੱਡ ਹੋਈ ਪਈ ਆ, ਜਿਵੇਂ ਵੀ ਕਦੇ ਕੁਛ ਲਾਇਆ ਹੀ ਨਹੀਂ, ਕਦੇ ਮੋਇਸਚਰਾਈਜ਼ਰ ਵੀ ਨਹੀਂ ਲਾਇਆ।
ਹਾਂਜੀ।
ਬਸ ਐਵੇਂ ਹੀ।
ਬਸ ਅਣਗਹਿਲੀ ਨਾਲੇ ਥੋੜਾ ਜਿਹਾ ਕਿਹਨੂੰ ਕਹਿੰਦੇ ਨੇ ਉਹ ਵਿੱਚੋਂ।
ਜਦੋਂ ਕਰੀਦੀ ਉਦੋਂ ਸਕਿਨ ਤੇ ਚਮਕ ਵੀ ਬੜੀ ਆਉਂਦੀ ਆ, ਬਹੁਤ ਸੋਹਣੀ ਆ ਜਾਂਦੀ।
ਬੜੀ ਬਹੁਤ ਵਧੀਆ ਸਕਿਨ ਹੋ ਜਾਂਦੀ ਹੈ ਨਾ ਡੇਲੀ ਦੀ ਸਕਿਨ ਕੇਅਰ ਕਰਨ ਨਾਲ। ਹੁਣ ਤੁਸੀਂ ਵੇਖ ਸਕਦੇ ਹੋ ਆਪਣੀ।
ਬਿਫੋਰ ਵੇਖ ਲਓ ਹਨਾ, ਤੇ ਆਪਾਂ CTM ਕਰਨ ਲੱਗੇ ਆ।
ਹਾਂਜੀ, ਆਫਟਰ ਹੁਣ ਉਸ ਤੋਂ
ਮੇਰੇ ਡਰਾਈ ਸਕਿਨ ਆ, ਮੇਰੇ ਤੇ ਸੀਟਾਫਿਲ ਦਾ ਹੀ ਕਲੀਨਜ਼ਰ ਜਿਹੜਾ ਮੈਂ ਕਰਦੀ ਯੂਜ਼ ਅਕਸਰ ਹੀ, ਇਹੀ ਮੈਨੂੰ ਸੂਟ ਕਰਦਾ, ਹੋਰ ਕੋਈ ਨਹੀਂ ਸੂਟ ਕਰਦਾ। ਤੇ ਉਸ ਤੋਂ ਬਾਅਦ ਟੋਨਰ ਦੀ ਤੌਰ ਤੇ ਮੇਰੇ ਕੋਲ ਆ ਹੈਗਾ ਏ ਰੋਜ਼ ਵਾਟਰ ਆ। ਮੈਂ ਜ਼ਿਆਦਾ ਟੋਨਰ, ਫਿਰ ਮੇਰੀ ਡਰਾਈ ਸਕਿਨ ਆ, ਮੈਂ ਨਹੀਂ ਹਾਰਡ ਟੋਨਰ ਯੂਜ਼ ਕਰਦੀ। ਤੇ ਵੈਸੇ ਤਾਂ ਮੈਂ ਸਰਦੀਆਂ 'ਚ ਤਾਂ ਆਹੀ ਯੂਜ਼ ਕਰਦੀ ਸੀਟਾਫਿਲ ਦੀ ਕਰੀਮ, ਉਹ ਖਤਮ ਹੋਈ ਹੋਈ ਆ। ਤੇ ਉਸ ਤੋਂ ਬਾਅਦ ਜਿਹੜੀ ਮੈਂ ਆਪਣੇ ਆਪ ਨੂੰ ਨਿਵੀਆ ਦੀ ਕਰੀਮ ਜਿਹੜੀ ਆ, ਇਹ ਵੀ ਵਧੀਆ ਡਰਾਈ ਸਕਿਨ ਵਾਸਤੇ।
ਹਾਂਜੀ।
ਤੇ ਇਹ ਮੋਇਸਚਰਾਈਜ਼ਰ ਕਰੀਮ ਆ। ਬਾਕੀ ਹੁਣ ਆਪਾਂ ਸ਼ੁਰੂ ਕਰਦੇ ਆ। ਮੈਨੂੰ ਲੱਗਦਾ ਕੈਮਰਾ ਮੈਨੂੰ ਹੀ ਹੈਂਡਲ ਕਰਨਾ ਪੈਣਾ ਹੈ ਨਾ ਕੋਮਲ?
ਹਾਂਜੀ।
ਚਲੋ ਤੁਸੀਂ ਮੈਨੂੰ ਕੈਮਰਾ ਦੇ ਕੇ ਤੁਸੀਂ ਕਰੋ ਸ਼ੁਰੂ। ਸਮਾਨ ਅਸੀਂ ਉੱਪਰ ਸਾਰਾ ਨਹੀਂ ਲੈ ਕੇ ਆਏ, ਮੈਨੇਜ ਹੀ ਕਰਾਂਗੇ।
ਹਾਂਜੀ।
ਦੇਖੀ ਮੇਰੇ ਫੇਸ ਤੇ ਆ ਰਿਹਾ ਪ੍ਰੋਪਰ? ਅਗਲੇ ਪਾਸੇ ਵੇਖੀ।
ਹਾਂਜੀ, ਵਧੀਆ।
ਮੇਰਾ ਹੱਥ ਵੀ ਥੱਕ ਜਾਣਾ।
ਸਹੀ ਗੱਲ ਏ।
ਇੱਕ ਵਾਰੀ ਬਸ ਤੂੰ ਸਟੈਪ ਜੇ ਦੱਸ ਦੇ, ਆਪਾਂ ਕਲੀਨਜ਼ਿੰਗ ਪ੍ਰੋਪਰ ਵੈਸੇ ਤਾਂ 2 ਤੋਂ 3 ਮਿੰਟ ਤੱਕ ਦੀ ਹੁੰਦੀ ਆ। ਬਾਕੀ ਮੈਂ ਕੋਸ਼ਿਸ਼ ਕਰੂੰਗੀ ਵੀ ਤੁਹਾਨੂੰ, ਵੈਸੇ ਤਾਂ ਆਪਾਂ ਪਹਿਲਾਂ ਜਦੋਂ ਸਕਿਨ ਕੇਅਰ ਦੀਆਂ ਪਾਈਆਂ ਹੋਈਆਂ ਵੀਡੀਓਜ਼ ਪਹਿਲੀਆਂ, ਤੇ ਪਰ ਕਈ ਭੈਣਾਂ ਨੇ ਉਹ ਨਹੀਂ ਵੇਖੀਆਂ, ਤਾਂ ਚਲੋ ਇਹ ਵੀਡੀਓ ਤੋਂ ਉਹਨਾਂ ਨੂੰ ਪਤਾ ਲੱਗ ਜੂਗਾ।
ਹਾਂਜੀ। ਹਾਂਜੀ, ਸਹੀ ਗੱਲ ਆ। ਤੁਸੀਂ ਉਹ ਵੀ ਸਾਡੀਆਂ ਵੀਡੀਓ ਜ਼ਰੂਰ ਵੇਖੋ ਜਿਨ੍ਹਾਂ ਨੇ ਆਪਣੀ, ਉਹਦੇ ਵਿੱਚ ਅਸੀਂ ਸਭ ਕੁਝ ਡਿਟੇਲ ਦੇ ਵਿੱਚ ਦੱਸਿਆ ਹੋਇਆ ਹੈ ਉਹਨਾਂ ਵੀਡੀਓ ਵਿੱਚ ਵੀ। ਜਿਨ੍ਹਾਂ ਨੇ ਨਹੀਂ ਦੇਖੀਆਂ ਉਹ ਜ਼ਰੂਰ ਦੇਖੋ।
ਬਾਕੀ ਅਸੀਂ ਕੰਮਕਾਰ ਸਾਰਾ ਨਿਬੇੜ ਲਿਆ ਦਵਾ ਦਵਾ, ਛੇਤੀ ਛੇਤੀ ਭੱਜ ਭੱਜ ਕੇ।
ਹਾਂਜੀ।
ਵੀਡੀਓ ਦੇ ਚੱਕਰ ਸਾਨੂੰ ਹੁੰਦਾ ਵੀ ਵੀਡੀਓ ਬਣਾਉਣੀ ਅਸੀਂ।
ਸਹੀ ਗੱਲ ਏ।
ਤੇ
ਆਪਾਂ ਵੀ ਇੱਕ ਉਹ ਸਟਿੱਕ ਲੈ ਕੇ ਆਉਂਦੇ ਆ ਹਨਾ, ਜਿਹਦੇ ਨਾਲ ਫੋਨ ਫੜ ਕੇ ਤੇ ਉਹ ਬੈਠੇ।
ਉਹ ਹੈਗੀ ਆ, ਉਹ ਤੋੜਤੀ, ਪਤਾ ਨਹੀਂ ਕਿਵੇਂ ਟੁੱਟੀ ਪਈ, ਮੈਂ ਵੇਖੀ ਸੀ ਉਦਣ। ਛੋਟੀ ਵੀ ਹੈਗੀ ਤੇ ਵੱਡੀ ਉੱਥੇ ਮੰਮੀ ਕੋਲ ਰਹਿ ਗਈ। ਉਸ ਦਿਨ ਭੋਗ ਤੇ ਲਾਈਵ ਕੀਤਾ ਸੀ ਨਾ,
ਅੱਛਾ ਅੱਛਾ। ਹਾਂਜੀ।
ਤੇ ਉਹ ਮੁੜ ਕੇ ਲਿਆਂਦੀ ਨਹੀਂ ਵਾਪਸ।
ਬਾਕੀ ਕੱਲਾ ਕੱਲਾ ਸਟੈਪ ਜਿਹੜਾ ਉਹ ਤੁਹਾਨੂੰ ਬਾਕੀ ਵੀਡੀਓ ਦੇ ਵਿੱਚ ਦੱਸਿਆ ਹੋਇਆ ਹੈ। ਜੇ ਤੁਹਾਨੂੰ ਨਹੀਂ ਪਤਾ ਕਲੀਨਜ਼ਿੰਗ ਦੇ ਸਟੈਪ, ਮੋਇਸਚਰਾਈਜ਼ਿੰਗ ਦੇ ਸਟੈਪ, ਡਿਟੇਲ ਜਿਹੜੀ ਸਟੈਪ ਵੀਡੀਓ ਦਿੱਤੀ ਹੋਈ ਹੈ, ਜੇ ਫਿਰ ਵੀ ਤੁਹਾਨੂੰ ਵੀਡੀਓ ਚਾਹੀਦੀ ਹੋਈ ਤੇ ਅਸੀਂ ਤੁਹਾਨੂੰ ਡਿਟੇਲ 'ਚ ਵੀ ਦੱਸ ਦੇਵਾਂਗੇ। ਬਾਕੀ ਫਿਲਹਾਲ ਆਪਾਂ ਇੰਨਾ ਹੀ ਤੁਹਾਨੂੰ ਦੱਸਦੇ ਹਾਂ ਕਿ ਸਭ ਤੋਂ ਪਹਿਲਾਂ ਕਲੀਨਜ਼ਿੰਗ ਕਰਨੀ ਆ, 2-3 ਮਿੰਟ ਸਾਰੇ ਫੋਰਹੈਡ, ਚੀਕਸ, ਨੈਕ ਦੀ ਚੰਗੀ ਤਰ੍ਹਾਂ ਆਪਾਂ ਮਸਾਜ ਕਰਨੀ ਆ, ਕਿਉਂਕਿ ਆਪਣੀ ਡਸਟ ਡਰਟ ਚੰਗੀ ਤਰ੍ਹਾਂ ਜਿਹੜੀ ਆ ਬਾਹਰ ਕੱਢ ਦਿੰਦੀ ਹੈ ਕਲੀਨਜ਼ਿੰਗ।
ਹਾਂਜੀ।
ਕਿਤੇ ਵੀ ਜਦੋਂ ਆਪਾਂ ਮਸਾਜ ਕਰਨੀ ਆ ਤੇ ਦੋ ਤਿੰਨ ਵਾਰੀ ਬਸ ਮਸਾ ਕਰਕੇ ਚੇਂਜ ਕਰਨਾ, ਕਦੇ ਚੀਕਸ ਤੇ, ਕਦੇ ਆਪਾਂ ਫੋਰਹੈਡ ਤੇ, ਕਿਉਂਕਿ ਜ਼ਿਆਦਾ ਵਾਰ-ਵਾਰ ਇੱਕੇ ਥਾਂ ਤੇ ਨਹੀਂ ਰਗੜਨਾ ਆਪਾਂ। ਤੇ ਜੇਕਰ ਆਪਾਂ ਨੂੰ ਤਲੀ 'ਚ ਹੀਟ ਜ਼ਿਆਦਾ ਹੁੰਦੀ ਵੈਸੇ ਤੇ ਫਿੰਗਰ ਦੀ ਹੈਲਪ ਨਾਲ ਕਰ ਲਓ ਮਸਾਜ। 2 ਤੋਂ 4 ਮਿੰਟ ਦੀ ਵੀ ਆਪਾਂ ਕਰ ਸਕਦੇ ਹਾਂ, ਉਹ ਤੁਹਾਡੀ ਇੱਛਾ, ਤੁਹਾਡੇ ਕੋਲ ਟਾਈਮਿੰਗ ਕਿੰਨੀ ਆ। ਜੇ ਖੁੱਲ੍ਹਾ ਟਾਈਮ ਆ, ਤੁਸੀਂ ਸ਼ੌਕੀਨ ਹੋ, 4 ਮਿੰਟ ਲਾ ਲਓ, ਨਹੀਂ ਤਾਂ 2 ਮਿੰਟ ਦੀ ਵੀ ਕਲੀਨਜ਼ਿੰਗ ਕਾਫੀ ਹੁੰਦੀ ਆ। ਤੇ ਹੁਣ ਅਸੀਂ ਮਿਲਦੇ ਹਾਂ ਤੁਹਾਨੂੰ ਫੇਸ ਨੂੰ ਕਲੀਨ ਕਰਕੇ। ਕੀ ਕਰਨ ਲੱਗੇ ਕੋਮਲ ਹੁਣ?
ਹਾਂਜੀ, ਹੁਣ ਆਪਾਂ ਟੋਨਰ, ਕਲੀਨਜ਼ਿੰਗ ਆਪਣੀ ਹੋ ਗਈ, ਹੁਣ ਆਪਾਂ ਟੋਨਰ ਯੂਜ਼ ਕਰਾਂਗੇ।
ਟੋਨਰ ਕਰਨ ਤੋਂ ਪਹਿਲਾਂ ਆਪਾਂ ਅੱਖਾਂ ਬੰਦ ਕਰ ਲੈਣੀਆਂ, ਕਿਉਂਕਿ ਅੱਖਾਂ 'ਚ ਨਾ ਜਾਵੇ ਟੋਨਰ। ਤੇ ਕਲੀਨਜ਼ਿੰਗ ਮੈਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਫੇਸ ਨੂੰ, ਤੇ ਹੁਣ ਚਲੋ ਕਰਦੇ।
ਕਿੰਨਾ ਮਜ਼ਾ ਆਉਂਦਾ ਨਾ, ਪੱਖੇ ਦੀ ਹਵਾ ਨਾਲ ਸਾਈਡ ਤੇ ਚੱਲ ਜਾਂਦਾ।
ਹੁਣ ਆਪਾਂ ਇਹਨੂੰ ਅਬਜ਼ਰਵ ਹੋਣ ਦੇਣਾ ਸਕਿਨ ਦੇ ਵਿੱਚ, ਸੁਕਾਉਣਾ ਹੈ ਜਿਵੇਂ ਸਕਿਨ ਦੇ ਉੱਪਰ।
ਮੈਮ, ਤੁਹਾਨੂੰ ਮਜ਼ਾ ਆ ਰਿਹਾ ਹੈ? ਇੱਦਾਂ ਡੈਬ ਡੈਬ ਕਰਕੇ ਬੜਾ ਵਧੀਆ ਲੱਗਦਾ ਨਾ ਸਕਿਨ ਵਿੱਚ।
ਪੂਰਾ।
ਤੁਸੀਂ ਵੀ ਸਾਰੇ ਜ਼ਰੂਰ ਕਰਿਆ ਕਰੋ ਡੇਲੀ CTM, ਬਹੁਤ ਜ਼ਰੂਰੀ ਹੈ ਆਪਣੀ ਸਕਿਨ ਲਈ।
ਮੈਂ ਤਾਂ ਇੰਨਾ ਪਹਿਲਾਂ ਕਰਵਾਉਂਦੀ ਹੁੰਦੀ ਸੀ, ਜਦੋਂ ਕਰੀਮ ਦੀ ਮਸਾਜ ਕਰਾਉਣੀ ਨਾ, ਮੈਂ ਤਾਂ ਸੌਂ ਜਾਂਦੀ ਹੁੰਦੀ ਸੀ, ਇੰਨਾ ਮਜ਼ਾ ਆਉਂਦਾ ਹੁੰਦਾ।
ਹਾਂਜੀ। ਮਜ਼ਾ ਬੜਾ ਆਉਂਦਾ ਹੁੰਦਾ ਸੀ, ਹਨਾ।
ਹਾਂ। ਕਈ ਵਾਰੀ ਤਾਂ ਮੈਂ ਕੰਮ ਕਰਕੇ ਥੱਕੀ ਹੁੰਦੀ ਸੀ ਤੇ ਜਾ ਕੇ ਥੱਲੇ ਇਹਨਾਂ ਕੋਲ ਜਾਣਾ, ਕੁੜੀਆਂ ਨੂੰ ਕਹਿਣਾ ਮੇਰਾ CTM ਕਰ ਦਿਓ।
ਸਹੀ ਗੱਲ ਆ।
ਭਲਾ ਮੈਂ 5 ਮਿੰਟ ਹੀ ਸੌਂ ਲੈਣਾ, ਐ ਲੱਗਣਾ ਜਿਵੇਂ ਮੈਂ 1 ਘੰਟਾ ਸੌਂ ਲਿਆ।
ਸਹੀ ਗੱਲ ਆ, ਬੜੀ ਵਧੀਆ ਨੀਂਦ ਆਉਂਦੀ ਹੈ, ਹਨਾ।
ਹੂੰ।
ਨਾਲੇ ਮਾਇੰਡ ਫਰੈਸ਼ ਜਿਹਾ ਹੋ ਜਾਂਦਾ ਏਦਾਂ।
ਪੂਰਾ ਫਰੈਸ਼ ਹੋ ਜਾਂਦਾ ਹੈ।
ਕੰਮ ਕੁਮ ਕਰਕੇ ਜਦੋਂ ਬੀਬੀਆਂ ਵਿਹਲੀਆਂ ਹੁੰਦੀਆਂ, ਉਦੋਂ ਜ਼ਰੂਰ ਆ ਕਰਿਆ ਕਰਨ, ਬੜਾ ਨਜ਼ਾਰਾ ਆਉਂਦਾ ਹੈ, ਨੀਂਦ ਵੀ ਬੜੀ ਸੋਹਣੀ ਆਉਂਦੀ ਹੈ।
ਸਹੀ ਗੱਲ। ਅੱਧਾ ਕੁ ਘੰਟਾ ਤਾਂ ਆਪਦੇ ਲਈ ਕੱਢਣਾ ਹੀ ਚਾਹੀਦਾ ਵੈਸੇ, ਆਪਾਂ ਜ਼ਿਆਦਾ ਹੀ ਹਨਾ ਕੰਮ ਕਰਕੇ ਆਪਾਂ ਮਸਾਂ ਤਾਂ ਨਹਾਈਦਾ, ਆਖੀਦਾ ਚਲੋ ਡਿੱਗ ਪਈਏ।
ਹਾਂਜੀ। ਸਹੀ ਗੱਲ ਆ, ਕੰਮ ਕਰਕੇ ਥੱਕ ਜਾਈਦਾ ਨਾ ਫਿਰ।
ਕੰਮ ਹੀ ਇੰਨੇ ਦੇ, ਇੱਕ ਕੱਢੀਏ, ਇੱਕ ਕਰੀਏ ਦੂਜਾ ਤਿਆਰ, ਦੂਜਾ ਕਰੀਏ ਤੀਜਾ ਤਿਆਰ।
ਹਾਂਜੀ, ਇਹੀ ਮਤਲਬ ਇਦਾਂ ਹੀ ਹੁੰਦਾ ਏ, ਕੰਮ ਕਰਕੇ ਥੱਕ ਜਾਂਦੇ ਆ।
ਹੂੰ। ਤੇ ਹੁਣ ਬਿਲਕੁਲ ਹੋ ਗਈ ਸਕਿਨ ਡਰਾਈ। ਤੇ ਹੁਣ ਆਪਾਂ ਮੋਇਸਚਰਾਈਜ਼ਰ ਕਰੀਮ।
ਹਾਂਜੀ। ਹੁਣ ਆਪਾਂ ਹਾਂਜੀ।
ਮੋਇਸਚਰਾਈਜ਼ਰ ਕਰੀਮ ਨੂੰ ਆਪਾਂ ਚੰਗੀ ਤਰ੍ਹਾਂ ਮਸਾਜ ਕਰਦੇ ਕਰਦੇ ਨਾ
ਹਾਂਜੀ।
ਅਬਜ਼ਰਵ ਕਰਾਉਣਾ ਹੁੰਦਾ ਸਕਿਨ 'ਚ। ਤੇ ਇਹਦੇ ਵਿੱਚ ਆਪਾਂ ਕੋਈ ਪਾਣੀ ਨਹੀਂ ਲੈਣਾ, ਹੱਥ ਆਪਾਂ ਗਿੱਲਾ ਨਹੀਂ ਕਰਨਾ। ਜਿਵੇਂ ਆਪਾਂ ਕਲੀਨਜ਼ਿੰਗ ਦੇ ਵਿੱਚ ਤਾਂ ਪਾਣੀ ਲੈਂਦੇ ਹਾਂ, ਹੱਥ ਗਿੱਲਾ ਕਰਕੇ ਫੇਰ ਹੀ ਆਪਾਂ ਕਲੀਨਜ਼ਿੰਗ ਕਰਦੇ ਹਾਂ, ਪਰ ਕਰੀਮ ਜਿਹੜੀ ਹੁੰਦੀ ਆ ਆਪਾਂ ਬਿਨਾਂ ਪਾਣੀ ਤੋਂ ਇਸ ਤਰ੍ਹਾਂ ਅਬਜ਼ਰਵ ਕਰਨੀ ਹੁੰਦੀ ਸਕਿਨ ਦੇ ਵਿੱਚ, ਪ੍ਰੋਪਰ ਮਸਾਜ ਕਰਦੇ ਹੋਏ। ਤੇ ਸਕਿਨ ਨੂੰ ਇਸ ਤਰ੍ਹਾਂ ਮਸਾਜ ਕਰੋ ਕਿ ਰਿੰਕਲ ਜੇ ਤਾਂ ਹੈ ਤੇ ਉਹ ਨਿਕਲ ਜਾਣ, ਮਤਲਬ ਰਿੰਕਲ ਫ੍ਰੀ ਸਕਿਨ ਕਰਨ ਵਾਸਤੇ ਆਪਾਂ ਉੱਦਾਂ ਦੀ ਸਕਿਨ ਦੀ ਮਸਾਜ ਕਰਨੀ ਆ। ਵੈਸੇ ਅਲੱਗ-ਅਲੱਗ ਮਸਾਜ ਜਿਹੜੀ ਮੈਂ ਹਰੇਕ ਤਰ੍ਹਾਂ ਦੀ ਪਾਈ ਹੋਈ ਹੈ YouTube channel ਤੇ ਆਪਣੇ ਤੇ। ਬਾਕੀ ਫਿਰ ਵੀ ਮੇਰੀ ਜ਼ਿਆਦਾਤਰ ਮਸਾਜ ਉਸ ਤਰੀਕੇ ਨੇ, ਕਿਉਂਕਿ ਮੈਂ ਹੁਣ 35 ਤੋਂ ਅਬਵ ਆ, ਤੇ ਇਸ ਕਰਕੇ ਮੈਨੂੰ ਮਸਾਜ ਇਸ ਤਰ੍ਹਾਂ ਹੀ ਕਰਨੀ ਪੈਂਦੀ ਹੈ ਕਿ ਰਿੰਕਲ ਤੋਂ ਬਚੀ ਰਵਾਂ।
ਹਾਂਜੀ, ਡੇਲੀ ਕਰਨ ਨਾਲ ਇਹਦੇ ਨਾਲ ਕਾਫੀ ਫ਼ਰਕ ਪੈਂਦਾ ਹਨਾ ਆਪਣੀ ਸਕਿਨ ਤੇ।
ਮੇਰੇ ਮਤਲਬ ਇੱਥੇ ਝੁਰੜੀਆਂ ਜਿਹੀਆਂ, ਸਕਿਨ ਨਾ ਸਾਰੀ ਇਕੱਠੀ ਜਿਹੀ ਹੋ ਕੇ ਇੱਥੇ ਝੁਰੜੀ ਜਿਹੀ ਪੈ ਜਾਂਦੀ ਹੁੰਦੀ ਸੀ।
ਹਾਂਜੀ।
ਜਦੋਂ ਮੈਂ ਉਹ ਤੁਸੀਂ ਉਦੋਂ ਲਗਾਤਾਰ ਮੇਰੀ ਸਕਿਨ ਕੀਤੀ ਸੀ ਨਾ ਰੂਟੀਨ ਵਿੱਚ ਕੇਅਰ, ਉਦੋਂ ਮੇਰਾ ਬਹੁਤ ਫਰਕ ਪੈ ਗਿਆ ਸੀਗਾ, ਮੇਰੇ ਮਤਲਬ ਉਹ ਚੀਜ਼ ਹੋਣੀ ਬੰਦ ਹੋ ਗਈ ਸੀ।
ਹਾਂਜੀ। ਹਾਂਜੀ, ਸਹੀ ਗੱਲ ਆ।
ਪਹਿਲਾਂ ਮੇਰੇ ਜਿਵੇਂ ਫਾਊਂਡੇਸ਼ਨ ਆ ਉਹ ਵੀ ਨਹੀਂ ਸੀ ਉੱਪਰ ਜਾਂ ਨਾ, ਜਦੋਂ ਫਾਊਂਡੇਸ਼ਨ ਲਾਇਆ ਸਕਿਨ ਹੋਰ ਮੈਨੂੰ ਆਪਣੀ ਸਕਿਨ ਆਪਣੀ ਨਹੀਂ ਸੀ ਲੱਗਦੀ ਹੁੰਦੀ।
ਹਾਂਜੀ।
ਤੇ ਬਟ ਹੁਣ ਕੀ ਆ ਕਿ ਮੈਨੂੰ ਮੇਰੇ ਫਾਊਂਡੇਸ਼ਨ ਵੀ ਚੰਗੀ ਤਰ੍ਹਾਂ ਵਧੀਆ ਸਕਿਨ ਵਿੱਚ ਕੀ ਕਹਿ ਸਕਦੇ ਆ, ਐ ਲੱਗਦਾ ਹੀ ਨਹੀਂ ਵੀ ਕੋਈ ਔਰ ਲਾਇਆ ਹੋਵੇ, ਓਬਜ਼ਰਵ ਹੋ ਜਾਂਦਾ, ਹਾਂ।
ਰਚ ਜਾਂਦਾ ਹੈ। ਆਬਜ਼ਰਵ ਜਿਹਾ ਹੋ ਜਾਂਦਾ ਹੈ। ਕਾਫੀ ਹੁਣ ਤਾਂ ਭੋਰਾ ਵੀ ਨਹੀਂ ਲੱਗਦਾ ਕਿ ਤੁਸੀਂ ਸਕਿਨ 'ਤੇ ਫਾਊਂਡੇਸ਼ਨ ਲਾਇਆ ਹੈ ਜਾਂ ਵੀ ਕੋਈ ਮੇਕਅਪ ਵਗੈਰਾ ਕੀਤਾ ਹੈ।
ਪਹਿਲਾਂ ਤਾਂ ਅਲੱਗ ਹੀ ਦਿਖਦਾ ਹੁੰਦਾ ਸੀ, ਪਪੜੀ ਜਿਹੀ ਬਣ ਜਾਣੀ, ਕਿਉਂਕਿ ਸਕਿਨ ਮੇਰੀ ਇੰਨੀ ਜ਼ਿਆਦਾ ਖਰਾਬ ਹੋ ਗਈ ਸੀ ਨਾ।
ਹਾਂਜੀ। ਮੈਨੂੰ ਵੀ ਸਾਰੇ ਪੁੱਛਦੇ ਆ ਰਿੰਕਲ ਵਗੈਰਾ ਤੋਂ ਕੀ ਕਰਨਾ ਚਾਹੀਦਾ ਹੈ, ਵੇਖ ਲਓ।
ਹਾਂਜੀ, ਇਹ ਦੇਖ ਲਓ।
ਆਪਾਂ ਨੂੰ ਮਤਲਬ ਇੱਦਾਂ ਮਸਾਜ ਕਰਨੀ ਚਾਹੀਦੀ ਹੈ। ਫਿਰ ਜੇ ਮੈਂ ਉਹਨਾਂ ਨੂੰ ਮਸਾਜ ਬਾਰੇ ਦੱਸਦੀ ਹਾਂ, ਫਿਰ ਉਹ ਕਹਿ ਦਿੰਦੇ ਨੇ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ।
ਨਹੀਂ, 5 ਮਿੰਟ ਟਾਈਮ ਕੱਢਣਾ। ਮੈਂ ਤਾਂ ਕਦੇ ਲੰਮੇ ਪਈ ਹੋਵਾਂ ਨਾ, ਤੇ ਸੱਜਾ ਹੱਥ ਮੈਂ ਉੱਪਰ ਲਿਜਾ ਕੇ, ਜਦੋਂ ਮੈਂ ਖੱਬੀ ਸਾਈਡ ਤੇ ਕਰਦੀ ਹਾਂ ਤੇ ਮੈਂ ਸੱਜਾ ਹੱਥ ਉੱਪਰ ਲਿਜਾ ਕੇ ਤੇ ਖੱਬਾ ਨੀਚੇ ਕਰਕੇ ਤੇ ਐਵੇਂ ਜਿਵੇਂ ਤੂੰ ਹੁਣ ਕਰਦੀ ਪਈ ਆ ਇਸ ਦੇ ਨੇੜੇ ਨੇੜੇ, ਮਤਲਬ ਮੇਰੇ ਉੱਥੇ ਰੁਕ ਗਏ, ਉਸ ਤੋਂ ਬਾਅਦ ਮੇਰੇ ਵਧੇ ਨਹੀਂ।
ਹਾਂਜੀ। ਹਾਂਜੀ।
ਤੇ ਵੈਸੇ ਵੀ ਮੇਰੇ ਏਡੇ ਖਾਸ ਰਿੰਕਲ ਹੈ ਨਹੀਂ ਅਜੇ, ਸਕਿਨ ਮੇਰੀ ਸਹੀ ਆ।
ਹਾਂਜੀ। ਵਧੀਆ ਏ, ਬਹੁਤ ਵਧੀਆ ਏ।
ਹਾਂ, ਸਿਰਫ ਇੱਕ ਮੇਰੇ ਆ ਦਾਗ ਧੱਬੇ ਜਿਹੜੇ ਥੋੜ੍ਹੇ ਥੋੜ੍ਹੇ, ਉਹ ਵੀ ਚਲੋ ਜਦੋਂ ਉਦੋਂ ਹੀ ਬਲੈਮਿਸ਼ ਹੋ ਗਈਆਂ ਸੀ ਮੇਰੇ ਟੈਨਸ਼ਨ ਦੀ ਵਜ੍ਹਾ ਕਰਕੇ, ਤੇ ਉਹ ਮਾੜੇ ਮਾੜੇ ਰਹਿ ਗਏ ਆ, ਬਾਕੀ ਸਾਰਾ ਸਕਿਨ ਉਹ ਵੀ ਜੇ ਮੈਂ ਕੇਅਰ ਕਰਾਂ ਤੇ ਸੈੱਟ ਹੋ ਸਕਦਾ, ਪਰ ਇੰਨਾ ਆਪਾਂ ਆਪਣੇ ਆਪ ਨੂੰ ਨਹੀਂ ਨਾ ਕਰਦੇ।
ਹਾਂਜੀ। ਹਾਂਜੀ। ਫਿਰ ਉਹ ਕੰਮਾਂ ਕਾਰਾਂ 'ਚ ਤੁਹਾਨੂੰ ਪਤਾ ਥੋੜ੍ਹੀ ਜਿਹੀ ਖੇਚਲ ਵੱਧ ਹੀ ਜਾਂਦੀ ਹੈ।
ਸਹੀ ਗੱਲ। ਹਾਂ, ਇੱਥੇ ਕਰੀ ਵਾਵਾ ਆਹ ਪੁਆਇੰਟ, ਹਾਂ, ਇਹ ਬਹੁਤ ਦਰਦ ਕਰਦਾ। ਇੱਕ ਟੈਪ ਟੈਪ ਕਰਕੇ ਵੀ ਦੱਸ ਦੋ।
ਹਾਂਜੀ।
ਪੁਆਇੰਟਸ ਇਸ ਤਰ੍ਹਾਂ ਦਬਾਉਣੇ।
ਆਹ ਪੁਆਇੰਟ ਹੁੰਦੇ ਆ ਆਪਣੇ ਜਿਹੜੇ ਆਪਾਂ ਦਬਾਉਣੇ ਹੁੰਦੇ ਆ। ਇੱਕ ਇੱਥੇ ਆਪਣਾ ਪੁਆਇੰਟ ਹੁੰਦਾ ਇੱਦਾਂ, ਉਹਨੂੰ ਵੀ ਆਪਾਂ ਇੱਦਾਂ ਦਬਾਉਣਾ ਹੁੰਦਾ। ਫਿਰ ਆਪਾਂ ਡੈਬ ਡੈਬ ਕਰਕੇ ਵੀ ਮਸਾਜ ਕਰਨੀ ਹੁੰਦੀ ਹੈ।
ਇੱਦਾਂ ਆਪਣਾ ਬਲੱਡ ਸਰਕੂਲੇਸ਼ਨ ਜਿਹੜਾ ਤੇਜ਼ ਹੁੰਦਾ ਤੇ ਗਲੋਇੰਗ ਸਕਿਨ ਦੇ ਵਿੱਚ ਹੈਲਪ ਮਿਲਦੀ ਹੈ।
ਹਾਂਜੀ। ਦੇਖੋ YouTube family, ਆਪਣੀ ਮੈਮ ਦੀ ਲਾਸਟ ਲੁੱਕ ਫੇਸ ਦੀ। ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿਵੇਂ ਵੀ ਤੁਹਾਨੂੰ ਲੱਗਦਾ ਕਿ ਰਿਜ਼ਲਟ ਆਇਆ ਹੈ ਕਿ ਨਹੀਂ।
ਵੀ ਇਹ ਕੋਈ ਫੇਸ਼ੀਅਲ ਨਹੀਂ ਆ, ਕੁਝ ਨਹੀਂ ਗਾ, ਇਹ ਤਾਂ ਆਪਣੀ ਡੇਲੀ ਰੂਟੀਨ ਆਪਾਂ ਡੇਲੀ ਕਰ ਸਕਦੇ ਹਾਂ। ਜੇ ਤੁਸੀਂ ਦੋ ਟਾਈਮ ਵੀ ਕਈ ਤਾਂ ਕਰਦੇ, ਇੰਨੀ ਸਕਿਨ ਦੀ ਕੇਅਰ ਕਰਦੇ ਆ।
ਹਾਂਜੀ।
ਤੇ ਮੋਇਸਚਰਾਈਜ਼ਰ ਦੀ ਜਿਹੜੀ ਅਸੀਂ ਮਸਾਜ ਸੀ, ਉਹ ਸਾਰੀ ਨਹੀਂ ਵਿਖਾਈ ਕਿਉਂਕਿ ਜ਼ਿਆਦਾ ਵੀਡੀਓ ਲੰਬੀ ਹੋ ਜਾਣੀ ਸੀ, ਫਿਰ ਤੁਸੀਂ ਵੀ ਬੋਰ ਹੋ ਜਾਣਾ ਸੀ। ਤੇ ਓਨਾ ਚਿਰ ਆਪਾਂ ਮਸਾਜ ਕੀਤੀ ਜਿੰਨਾ ਚਿਰ ਸਕਿਨ ਦੇ ਵਿੱਚ ਰਚ ਨਹੀਂ ਗਈ। ਕੋਮਲ, ਹੁਣ ਥੋੜਾ ਜਿਹਾ ਮੈਨੂੰ ਫੀਲ ਹੋ ਰਹੀ ਹੈ ਵੀ ਮੇਰੇ ਕੁਝ ਲੱਗਾ ਨਹੀਂ, ਤਾਂ ਅੱਗੇ ਤਾਂ ਮੇਰੀ ਸਕਿਨ ਐ ਖੁਸ਼ਕ ਹੋ ਜਾਂਦੀ ਹੁੰਦੀ ਸੀ।
ਹਾਂਜੀ। ਖੁਸ਼ਕ ਹੋ ਜਾਂਦੀ ਸੀ, ਦੇਖਣ 'ਚ ਵੀ ਲੱਗਦਾ ਸੀ ਅੱਗੇ।
ਹਾਂ।
ਤੇ ਵੇਖ ਲਓ, ਇੱਕ ਵਾਰ ਕਰਨ ਨਾਲ ਇੰਨਾ ਵਧੀਆ ਮਤਲਬ ਆਪਾਂ ਨੂੰ ਰਿਜ਼ਲਟ ਮਿਲਿਆ ਏ।
ਹੂੰ। ਬਹੁਤ ਫਰਕ ਪੈਂਦਾ ਹੈ। ਜਿਵੇਂ ਮੰਨ ਲਓ ਕਈ ਵਾਰੀ ਬੀਬੀਆਂ ਦੀਆਂ 2-4 ਦਿਨ ਯੂਜ਼ ਕਰਕੇ ਕਹਿ ਦਿੰਦੀਆਂ, ਨਹੀਂ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ। ਇੱਕ ਮਹੀਨਾ ਲਗਾਤਾਰ ਕਰ ਲਓ ਕੋਈ ਵੀ ਕੰਮ ਤੇ ਰਿਜ਼ਲਟ ਤਾਂ ਉਹਦਾ ਮਿਲਦਾ ਹੀ ਮਿਲਦਾ।
ਹਾਂਜੀ, ਇਹ ਨਹੀਂ ਕਿ ਆਪਾਂ ਇੱਕ ਦਿਨ ਕਰ ਲਿਆ, 2 ਦਿਨ ਕਰ ਲਿਆ, ਹਫ਼ਤਾ ਕਰ ਲਿਆ, ਆਪਾਂ ਕਹੀਏ ਸਾਨੂੰ ਰਿਜ਼ਲਟ ਨਹੀਂ ਮਿਲਿਆ, ਕਿਉਂਕਿ ਇੰਨੀ ਖਰਾਬ ਸਕਿਨ ਜੇ ਆਪਣੀ ਹੋ ਗਈ ਏ।
ਹੂੰ। ਰਿਜ਼ਲਟ ਸਕਿਨ ਕਿਉਂਕਿ ਮੇਰੀ ਜਦੋਂ ਮੈਂ ਆਸਟ੍ਰੇਲੀਆ ਗਈ ਸੀ ਨਾ, ਉੱਥੇ ਉਹ ਨਹੀਂ ਨਾ ਹੈਗੀ ਕਿਰਨਾਂ, ਮਤਲਬ ਕੀ ਕਹਿ ਲਓ ਆ ਯੂਵੀ ਰੇਜ਼ਸ ਸ਼ਾਇਦ, ਕੀ ਕਹਿੰਦੇ ਇਹਨਾਂ ਨੂੰ, ਨਹੀਂ ਨਹੀਂ, ਯੂਵੀ ਰੇਜ਼ਸ ਤਾਂ ਆਪਾਂ ਨੂੰ ਨਹੀਂ ਕੱਟੀ ਮਾੜਾ ਇੱਕ ਮਿੰਟ।
ਹਾਂਜੀ, ਉਹਨਾਂ ਕਰਕੇ
ਵੀ ਜਿਵੇਂ ਉੱਥੇ ਆਸਟ੍ਰੇਲੀਆ 'ਚ ਓਜ਼ੋਨ ਪਰਤ ਘੱਟ ਆ ਨਾ, ਉਹਦੀ ਵਜ੍ਹਾ ਕਰਕੇ ਸਕਿਨ ਤੇ, ਕਿਉਂਕਿ ਅਸੀਂ ਬਾਗਾਂ 'ਚ ਕੰਮ ਕੀਤਾ, ਸੰਤਰੇ ਤੋੜਦੇ ਰਹੇ ਬਹੁਤ ਜ਼ਿਆਦਾ, ਸਾਲ ਡੇਢ ਸਾਲ ਉੱਥੇ ਕੰਮ, ਉਹਦੇ ਨਾਲ ਮੇਰੀ ਸਕਿਨ ਇੰਨੀ ਜ਼ਿਆਦਾ ਡੈਮੇਜ ਹੋ ਗਈ ਨਾ ਕਿ ਬਾਅਦ ਵਿੱਚ ਤਾਂ ਕਰੀਮ ਵੀ ਲਾਉਂਦੀ ਸਾਂ ਤੇ ਬਾਅਦ 'ਚ ਤੇ ਪਤਾ ਲੱਗਦਾ ਸੀ ਵੀ ਫੇਸ ਤੇ ਕੁਛ ਲਾਇਆ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਮੈਂ ਜਦੋਂ ਕਿਤੇ ਜਾਣਾ, ਮੈਂ ਇੰਨੀ ਇਰੀਟੇਟ ਹੋ ਜਾਣਾ, ਪਹਿਲਾਂ ਮੈਂ ਮੇਕਅਪ ਕਰਨਾ, ਫਿਰ ਮੈਂ ਸਾਰਾ ਮੂੰਹ ਧੋਣਾ, ਕਿਉਂਕਿ ਮੈਨੂੰ ਸਿੰਪਲ ਸਗੋਂ ਫੇਸ ਵਧੀਆ ਲੱਗਣਾ ਤੇ ਮੇਕਅਪ ਕਰਨਾ ਤੇ ਐਂ ਲੱਗਣਾ ਜਿਵੇਂ ਕੁਛ ਓਵਰ ਕੀਤਾ ਹੋਇਆ।
ਸਹੀ ਗੱਲ ਆ। ਹਾਂਜੀ, ਪੈਚੀ ਪੈਚੀ ਜਿਹਾ ਹੋ ਜਾਣਾ ਵੀ ਇੱਦਾਂ ਲੱਗਣਾ ਵੀ ਸਕਿਨ ਜ਼ਿਆਦਾ ਡਰਾਈ ਹੋ ਗਈ ਤੇ ਉਹ ਖਰਾਬ ਹੋ ਗਈ ਸਕਿਨ ਉਹਨਾਂ ਕਰਕੇ।
ਹਾਂ, ਬਹੁਤ ਜ਼ਿਆਦਾ। ਹਾਂ, ਤੇ ਕੇਅਰ ਕਰਨ ਨਾਲ ਮੇਰਾ ਇੰਨਾ ਫਰਕ ਪਿਆ ਵੀ ਹੁਣ ਮੈਂ ਜਦੋਂ ਵੀ ਫਾਊਂਡੇਸ਼ਨ ਲਾ ਲੈਂਦੀ ਆ, ਉਹ ਐਂ ਲੱਗਦਾ ਵੀ ਜਿਵੇਂ ਮੇਰੀ ਨੈਚੁਰਲ ਸਕਿਨ ਹੁੰਦੀ, ਨਾ ਓਵਰ ਲੱਗਦਾ, ਨਾ ਕੁਝ ਪੈਚੀ, ਨਾ ਕੁਝ, ਗਲੋਇੰਗ ਤਾਂ ਮਸਤ ਸਕਿਨ ਲੱਗਦੀ।
ਸਹੀ ਗੱਲ ਆ, ਪੂਰਾ ਗਲੋਇੰਗ ਫੇਸ ਲੱਗਦਾ ਹੈ।
ਹੂੰ। ਤੁਸੀਂ ਇੱਕ ਵਾਰੀ ਮੇਰੀ ਮੰਨ ਕੇ ਜ਼ਰੂਰ ਇਹ ਕੰਮ ਕਰਿਓ।
ਬੜਾ। ਹਾਂਜੀ, ਡੇਲੀ CTM ਕਰਨ ਨਾਲ ਬੜਾ ਫਰਕ ਪੈਂਦਾ ਹੈ। ਜੇ ਤੁਹਾਨੂੰ ਲੱਗਦਾ ਹੈ ਨਾ ਕਿ ਇੱਕ ਦੋ ਵਾਰ ਕਰਨ ਨਾਲ ਸਾਨੂੰ ਨਹੀਂ ਰਿਜ਼ਲਟ ਆਇਆ, ਇੱਕ ਮੰਥ ਕਰਨ ਨਾਲ ਨਹੀਂ ਰਿਜ਼ਲਟ ਆਇਆ, ਪਹਿਲੀ ਗੱਲ ਇੱਕ ਮੰਥ 'ਚ ਤਾਂ ਆ ਹੀ ਜਾਊਗਾ, ਹੈ ਨਾ।
ਹੂੰ। ਹੂੰ।
ਦੂਜੀ ਗੱਲ ਵੀ ਤੁਸੀਂ ਉਹਨੂੰ ਕਰੋ, ਕਿਉਂਕਿ ਤੁਹਾਡੀ ਸਕਿਨ ਦੀ ਪ੍ਰੋਬਲਮ ਫਿਰ ਜ਼ਿਆਦਾ ਪੁਰਾਣੀ ਆ, ਹੈ ਨਾ, ਕਿ ਜੇ ਮਤਲਬ ਥੋੜ੍ਹਾ ਟਾਈਮ ਕਰਨ ਨਾਲ ਤੁਹਾਨੂੰ ਨਹੀਂ ਰਿਜ਼ਲਟ ਮਿਲਿਆ।
ਹੂੰ। ਬਾਕੀ ਕਰੋ ਸਕਿਨ ਟੋਨ ਤੇ ਅੰਡਰ ਟੋਨ ਸਾਰੀ ਜਾਂਚ ਕੇ ਰੀਝ ਨਾਲ, ਉਸ ਤੋਂ ਬਾਅਦ।
ਹਾਂਜੀ।
ਤੇ ਜੇਕਰ ਸਕਿਨ ਟੋਨ ਅੰਡਰ ਟੋਨ ਬਾਰੇ ਵੀ ਜਾਣਨਾ ਤੇ ਉਹਦੇ ਤੇ ਵੀ ਆਪਣੀਆਂ ਵੀਡੀਓ ਚੈਨਲ ਤੇ ਪਾਈਆਂ ਹੋਈਆਂ, ਤੇ ਤੁਸੀਂ ਉੱਥੇ ਵੇਖ ਸਕਦੇ ਹੋ ਕਿਹੜੀ ਸਕਿਨ ਤੇ ਕਿਹੜਾ ਮਤਲਬ ਕਿਹੜੀ ਚੀਜ਼ ਸੂਟੇਬਲ ਹੁੰਦੀ ਆ।
ਹਾਂਜੀ। ਹਾਂਜੀ, ਸਹੀ ਗੱਲ ਆ।
ਹਾਂਜੀ, ਤੇ ਬਾਕੀ ਹੁਣ ਅੱਜ ਦਾ ਵਲੌਗ ਵੇਖ ਕੇ ਤੁਸੀਂ ਕੀ ਮਹਿਸੂਸ ਕੀਤਾ? ਤੁਸੀਂ ਵੀ ਕਰੋਗੇ ਅੱਜ ਤੋਂ ਬਾਅਦ ਸਕਿਨ ਰੁਟੀਨ ਜਿਹੜੀ ਸ਼ੁਰੂ, ਕੇਅਰ ਦੀ ਰੁਟੀਨ ਜਿਹੜੀ ਹੈ, ਤੇ ਜ਼ਰੂਰ ਕਰਿਓ, ਫਾਇਦਾ ਜ਼ਰੂਰ ਮਿਲਣ ਵਾਲਾ ਹੈ। ਤੇ ਹੁਣ ਤੁਹਾਡੇ ਨਾਲ ਨਾਲ ਮੈਂ ਵੀ ਸ਼ੁਰੂ ਕਰੂੰਗੀ, ਕਿਉਂਕਿ ਹੁਣ ਗਰਮੀਆਂ 'ਚ ਆਪਾਂ ਵੀ ਦੁਪਹਿਰੇ ਵਿਹਲੇ ਹੁੰਦੇ ਤੇ ਦੁਪਹਿਰੇ ਅੱਧਾ ਘੰਟਾ ਆਪਣੇ ਲਈ ਜ਼ਰੂਰ ਕੱਢਿਆ ਕਰਾਂਗੇ। ਤੇ ਰਲ ਮਿਲ ਕੇ ਚਲੋ ਆਪਾਂ ਆਪਣੇ ਆਪ ਨੂੰ ਕਰਦੇ ਹਾਂ ਪੈਂਪਰ। ਤੇ ਚਲੋ ਦੱਸਿਓ ਮੇਰੀਆਂ ਭੈਣਾਂ ਨੇ ਕਿੰਨਾ ਕਿੰਨਾ ਨੇ ਸਕਿਨ ਰੂਟੀਨ ਸ਼ੁਰੂ ਕਰ ਲਈ ਆ ਤੇ ਕਿਹੜੀਆਂ ਕਰ ਰਹੀਆਂ ਸੀ।
ਤੇ ਹੁਣ ਅੱਜ ਦਾ ਵਲੌਗ ਦੱਸਿਓ ਕਿਵੇਂ ਦਾ ਲੱਗਾ। ਵਧੀਆ ਲੱਗੇ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਹੁਣ ਮਿਲਦੇ ਆ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।